ਧੰਨ ਗੁਰੂ ਨਾਨਕ ਦੇਵ ਮਹਾਰਾਜ ਪਾਤਸ਼ਾਹ ਜੀ ਜੋਗੀਆਂ ਦੇ ਨਾਲ ਵਿਚਾਰ ਕਰਦੇ ਨੇ। ਹੁਣ ਜੋਗੀਆਂ ਨੇ ਲਿਆ ਕੇ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਉਹ ਆਪਣਾ ਸਾਰਾ ਸਮਾਨ ਲਿਆ ਕੇ ਰੱਖ ਦਿੱਤਾ। ਉਹਨਾਂ ਆਖਿਆ ਜੀ ਅਸੀਂ ਤਾਂ ਜੋਗੀ ਹਾਂ, ਤੇ ਗੁਰੂ ਨਾਨਕ ਸਾਹਿਬ ਤੁਸੀਂ ਕਹਿੰਦੇ ਹੋ ਤੁਸੀਂ ਵੀ ਜੋਗੀ ਹੋ, ਪਰ ਤੁਹਾਡੇ ਕੋਲ ਜੋਗੀਆਂ ਵਾਲੀ ਕੋਈ ਨਿਸ਼ਾਨੀ ਨਹੀਂ। ਜੋਗੀਆਂ ਦੀ ਕੀ ਨਿਸ਼ਾਨੀ ਹੈ ਜੀ? ਕਹਿਣ ਲੱਗੇ ਉਹਨਾਂ ਨੇ ਤਨ ਦੇ ਉੱਤੇ ਰੋਈਦਾਰ ਕੱਪੜੇ, ਗੋਦੜੀ ਪਹਿਨੀ ਹੋਵੇ, ਹੱਥ ਵਿੱਚ ਖੱਪਰ ਫੜਿਆ ਹੋਵੇ, ਸਰੀਰ ਤੇ ਸਵਾਹ ਮਲੀ ਹੋਵੇ, ਹੱਥ ਵਿੱਚ ਡੰਡਾ ਫੜਿਆ ਹੋਵੇ, ਕਰਮੰਡਲ ਫੜਿਆ, ਇਹ ਸਾਰੇ ਇੱਕ ਜੋਗੀ ਦਾ ਇੱਦਾਂ ਦਾ ਇੱਕ ਸਰੂਪ ਹੁੰਦਾ ਹੈ। ਕੰਨ ਕੰਨ ਪੜਵਾਏ, ਮੁੰਦਰਾਂ ਪਾਈਆਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਇਹ ਸਾਰਾ ਕੁਛ ਤਾਂ ਮੇਰੇ ਕੋਲ ਪਹਿਲਾਂ ਤੋਂ ਹੀ ਹੈ। ਉਹਨਾਂ ਆਖਿਆ ਨਜ਼ਰ ਨਹੀਂ ਆਉਂਦਾ। ਗੁਰੂ ਨਾਨਕ ਸਾਹਿਬ ਨੇ ਸਮਝਾਇਆ ਤੁਹਾਡਾ ਭੇਖ ਹੈ, ਮੇਰਾ ਭੇਖ ਨਹੀਂ ਹੈ। ਤੁਹਾਡਾ ਜੀਵਨ ਭੇਖ ਹੈ ਬਿਲਕੁਲ, ਤੁਸੀਂ ਕੇਵਲ ਦਿਖਾਵੇ ਦੇ ਜੋਗੀ ਹੋ, ਮੈਂ ਦਿਖਾਵੇ ਦਾ ਜੋਗੀ ਨਹੀਂ ਹਾਂ, ਮੈਂ ਰੱਬ ਦਾ ਜੋਗੀ ਹਾਂ। ਜੋਗ ਦਾ ਅਰਥ ਹੁੰਦਾ ਜੁੜਨਾ। ਸਾਹਿਬ ਨੇ ਜਦੋਂ ਇਹ ਗੱਲ ਆਖੀ, ਹੁਣ ਉਹਨਾਂ ਨੂੰ ਸਮਝ ਨਾ ਆਵੇ ਵੀ ਸਾਨੂੰ ਦੱਸੋ ਤੁਸੀਂ ਜੋਗੀ ਕਿਵੇਂ ਹੋ। ਗੁਰੂ ਨਾਨਕ ਸਾਹਿਬ ਨੇ ਫਿਰ ਦੱਸਿਆ। ਮਹਾਰਾਜ ਨੇ ਆਖਿਆ ਜੇ ਮੈਂ ਤੁਹਾਡੇ ਵਾਲਾ ਜੋਗੀ ਬਣ ਜਾਣਾ, ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਰੱਬੀ ਬਾਣੀ ਅੰਦਰ ਕਿਰਪਾ ਕਰਦੇ ਨੇ ਕਿ ਜਿਵੇਂ ਭੇਖੀ ਜੋਗੀ ਜਿਹੜੇ ਨੇ ਇਹਨਾਂ ਵਰਗੇ ਜੋਗੀ ਬਣ ਜਾਈਏ ਤੇ ਫਿਰ ਮਾਲਕ ਦੇ ਦਰ ਦੇ ਉੱਤੇ ਕਿਸ ਕਿਸ ਚੀਜ਼ ਦਾ ਲੇਖਾ ਦੇਣਾ ਪਵੇ ਉਹ ਪਤਾ ਹੀ ਨਹੀਂ। ਜੋਗੀ ਹੋਵਾਂ ਜਗ ਭਵਾਂ ਘਰ ਘਰ ਭਿੱਖਿਆ ਲਿਓ। ਮੈਂ ਉਹ ਜੋਗੀ ਨਹੀਂ ਜਿਹੜਾ ਘਰ ਘਰ ਮੰਗਦਾ ਫਿਰਦਾ ਵਾਂ, ਵੀ ਘਰ ਘਰ ਵਿੱਚੋਂ ਭਿੱਖਿਆ ਮੰਗ ਕੇ ਤੇ ਮੇਰਾ ਗੁਜ਼ਾਰਾ ਹੁੰਦਾ ਹੋਵੇ, ਮੈਂ ਉਹ ਜੋਗੀ ਨਹੀਂ ਹਾਂ। ਦਰਗਹਿ ਲੇਖਾ ਮੰਗੀਐ ਕਿਸ ਕਿਸ ਉੱਤਰ ਦੇਊਂ। ਮਹਾਰਾਜ ਆਖਦੇ ਨੇ ਜਦੋਂ ਰੱਬ ਦੇ ਦਰ ਤੇ ਲੇਖਾ ਮੰਗਿਆ ਜਾਏਗਾ ਫਿਰ ਮੈਂ ਕਿਹੜੇ ਕਿਹੜੇ ਗੁਨਾਹ ਦਾ ਹਿਸਾਬ ਦੇਵਾਂਗਾ। ਇਸ ਕਰਕੇ ਮੈਂ ਉਹ ਜੋਗੀ ਨਹੀਂ ਹਾਂ ਜਿਹਨੂੰ ਭੇਖੀ ਜੋਗੀ, ਦਿਖਾਵੇ ਦਾ ਜੋਗੀ ਕਿਹਾ, ਮੇਰਾ ਜੋਗ ਉਹ ਨਹੀਂ ਹੈ। ਇੱਕ ਥਾਂ ਤੇ ਬੜਾ ਪਿਆਰਾ ਇੱਕ ਅਦੀਬ ਨੇ ਲਿਖਿਆ, ਉਹ ਕਹਿੰਦਾ ਡੰਡ ਕਮੰਡਲ ਮੋਢੇ ਭਾਰ। ਕਹਿਣ ਲੱਗੇ ਅਸਲ ਦੇ ਵਿੱਚ ਡੰਡੌਤ ਵੀ ਕਰਦਾ ਹੈ, ਹੱਥ ਵਿੱਚ ਕਮੰਡਲ ਵੀ ਫੜਿਆ, ਬਸ ਮਾਨੋ ਮੋਢੇ ਉੱਤੇ ਭਾਰ ਲੱਦਿਆ। ਪਰ ਕਹਿਣ ਲੱਗੇ ਇਹ ਜੋਗੀ ਨਹੀਂ, ਕਰਮਾਂ ਦੀ ਮਾਰ। ਕਹਿਣ ਲੱਗੇ ਤੇ ਵਿਚਾਰਾ ਕਰਮਾਂ ਦਾ ਮਾਰਿਆ ਹੋਇਆ, ਇਹ ਜੋਗੀ ਨਹੀਂ ਹੋ ਸਕਦਾ, ਕਿਉਂਕਿ ਜੋਗ ਦੇ ਅਰਥ ਹੀ ਕੁਛ ਹੋਰ ਨੇ। ਸਿੱਖ ਰੋਜ਼ ਜਪਜੀ ਸਾਹਿਬ ਦਾ ਪਾਠ ਕਰਦਾ, ਉੱਥੇ ਮਹਾਰਾਜ ਨੇ ਬੜੇ ਪਿਆਰੇ ਬਚਨ ਮਨੁੱਖਤਾ ਦੇ ਸਾਹਮਣੇ ਰੱਖੇ, ਜੋਗੀ ਦੀ ਡੈਫੀਨੇਸ਼ਨ ਕਿ ਜੋਗੀ ਦੀ ਪਛਾਣ ਕਿਵੇਂ ਹੋਵੇ। ਮਹਾਰਾਜ ਆਖਦੇ ਨੇ ਮੁੰਦਾ ਸੰਤੋਖ ਸ਼ਰਮ ਪਤ ਝੋਲੀ, ਧਿਆਨ ਕੀ ਕਰੈ ਵਿਭੂਤ।
ਸੰਤੋਖ ਦੀਆਂ ਮੁੰਦਰਾਂ, ਕੰਨ ਪੜਵਾ ਕੇ ਮੁੰਦਰਾਂ ਪਵਾ ਲੈਣ ਕੋਈ ਜੋਗੀ ਨਹੀਂ ਬਣਦਾ ਜਿੰਨਾ ਚਿਰ ਉਹਦੇ ਅੰਦਰ ਸੰਤੋਖ ਨਾ ਹੋਵੇ। ਸੰਤੋਖ ਦੀਆਂ ਮੁੰਦਰਾਂ। ਸ਼ਰਮ ਦਾ ਮਤਲਬ ਹੁੰਦਾ ਮਿਹਨਤ। ਜੇ ਤੁਸੀਂ ਸ਼ਰਮ ਪੜੋਗੇ ਤਾਂ ਇਹਦਾ ਅਰਥ ਹੁੰਦਾ ਲੱਜਾ, ਇੱਜ਼ਤ। ਸ਼ਰਮ ਨਹੀਂ ਪੜ੍ਹਨਾ, ਸ਼ਰਮ ਇਹਦਾ ਅਰਥ ਹੁੰਦਾ ਹੈ ਮਿਹਨਤ, ਮਸ਼ੱਕਤ, ਘਾਲਣਾ। ਗੁਰੂ ਸਾਹਿਬ ਆਖਦੇ ਨੇ ਵੀ ਪਰਮਾਤਮਾ ਪਰਮੇਸ਼ਰ ਦੀ ਕਿਰਪਾ ਸਦਕਾ ਸੰਤੋਖ ਦੀਆਂ ਮੁੰਦਰਾਂ ਪਾਈਆਂ ਨੇ, ਤੇ ਕਹਿਣ ਲੱਗੇ ਜਿਹੜੀ ਮੈਂ ਮਿਹਨਤ ਕਰਦਾ ਵਾਂ ਨਾ, ਉਹ ਮੇਰੇ ਵਾਸਤੇ ਝੋਲੀ ਹੈ, ਪਾਤਰ ਹੈ, ਭਾਂਡਾ ਹੈ। ਧਿਆਨ ਕੀ ਕਰਾਂ ਵਿਭੂਤ, ਤੁਸੀਂ ਸਰੀਰ ਤੇ ਸੁਆਹ ਮਲੀ ਹੈ, ਪਰ ਮੈਂ ਜਦੋਂ ਪਰਮਾਤਮਾ ਦੇ ਚਰਨਾਂ ਵਿੱਚ ਧਿਆਨ ਜੋੜਦਾ ਮੇਰੇ ਵਾਸਤੇ ਉਹੀ ਸੁਆਹ ਹੈ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਖਿੰਥਾ ਕਿਹਨੂੰ ਕਹਿੰਦੇ ਨੇ? ਖਿੰਥਾ ਕਹਿੰਦੇ ਨੇ ਗੋਦੜੀ ਨੂੰ, ਜਿਹੜੀ ਸਰੀਰ ਉੱਤੇ ਪਹਿਨੀ ਜਾਂਦੀ, ਰੂਈਦਾਰ। ਕਹਿਣ ਲੱਗੇ ਮੌਤ ਦਾ ਭੈ ਮੇਰੇ ਵਾਸਤੇ ਖਿੰਥਾ ਹੈ। ਕੁਆਰੀ ਕਾਇਆ। ਹੁਣ ਕੁਆਰੀ ਕਾਇਆ ਆਪਾਂ ਕਿਹਨੂੰ ਕਹਿੰਦੇ ਹਾਂ? ਜਿਸ ਤਨ ਨੂੰ ਪਰ ਪੁਰਖ ਜਾਂ ਪਰ ਇਸਤਰੀ ਨੇ ਭੋਗਿਆ ਨਹੀਂ ਹੈ, ਉਹ ਕੁਆਰੀ ਕਾਇਆ ਹੈ। ਮਹਾਰਾਜ ਆਖਦੇ ਨੇ ਮੈਂ ਵਿਕਾਰਾਂ ਵੱਲੋਂ ਇਸ ਕਾਇਆ ਨੂੰ ਬਚਾ ਕੇ ਰੱਖਿਆ, ਇਸ ਕਰਕੇ ਕੁਆਰੀ ਹੈ। ਜਾਂ ਇਹਨੂੰ ਇਸ ਅਰਥਾਂ ਵਿੱਚ ਵੀ ਪੜ੍ਹਿਆ ਜਾਂਦਾ ਹੈ ਵੀ ਜਿਹਨੂੰ ਮੌਤ ਰੂਪੀ ਲਾੜੇ ਨੇ ਅਜੇ ਵਿਆਹਿਆ ਨਹੀਂ, ਉਹ ਕੁਆਰੀ ਹੈ। ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪ੍ਰਤੀਤ। ਕਹਿਣ ਲੱਗੇ ਇਹ ਅਸਲ ਵਿੱਚ ਮੇਰੇ ਕੋਲ ਉਹ ਜੋਗ ਦੀ ਜੁਗਤ ਹੈ ਕਿ ਮੇਰੇ ਅੰਦਰ ਪਰਮਾਤਮਾ ਦੇ ਪ੍ਰਤੀ ਸ਼ਰਧਾ ਤੇ ਪਿਆਰ ਹੈ, ਉਹ ਮੇਰੇ ਕੋਲ ਡੰਡਾ ਹੈ। ਜੋਗੀਆਂ ਕੋਲ ਡੰਡਾ ਹੁੰਦਾ। ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ। ਆਈ ਪੰਥ, ਬਾਰਾਂ ਪੰਥ ਨੇ ਜੋਗੀਆਂ ਦੇ, ਉਹਨਾਂ ਵਿੱਚੋਂ ਸਭ ਤੋਂ ਵੱਡਾ ਆਈ ਪੰਥ ਹੈ। ਕਹਿਣ ਲੱਗੇ ਮੇਰੇ ਵਾਸਤੇ ਆਈ ਪੰਥ ਉਹ ਹੈ ਜਿਹੜਾ ਸਾਰੇ ਸੰਸਾਰ ਦਾ ਮਿੱਤਰ ਸੱਜਣ ਹੈ। ਜਮਾਤ ਸ਼ਬਦ, ਜਮਾਤੀ, ਜਿੱਥੇ ਸਾਰੇ ਬੱਚੇ ਇਕੱਠੇ ਬਹਿੰਦੇ ਨੇ ਉਹਨੂੰ ਕਹਿੰਦੇ ਨੇ ਜਮਾਤ। ਇਸਲਾਮਿਕ ਸ਼ਬਦ, ਜਦੋਂ ਉਹ ਹਜ ਕਰਨ ਵਾਸਤੇ ਜਾਂਦੇ ਨੇ ਇਸਲਾਮਿਕ ਲੋਕ, ਤਾਂ ਉਹ ਆਖਦੇ ਨੇ ਵੀ ਇਹ ਸਾਡੀ ਜਮਾਤ ਹੈ, ਹਜ ਕਰਨ ਚੱਲੀ ਹੈ। ਜਦੋਂ ਉਹ ਕਾਫਲੇ ਦੇ ਰੂਪ ਵਿੱਚ ਹੁੰਦੇ ਨੇ। ਇਸ ਤਰ੍ਹਾਂ ਜਦੋਂ ਬੱਚੇ ਪੜ੍ਹਦੇ ਨੇ ਤੇ ਪੰਜਾਬੀ ਭਾਸ਼ਾ 'ਚ ਵੀ ਇਹ ਸਾਰੇ ਜਮਾਤੀ ਨੇ। ਜਮਾਤੀ ਦਾ ਮਤਲਬ ਕਲਾਸਮੇਟ।
ਜਿਹੜੇ ਸਾਰੇ ਇੱਕੋ ਹੀ ਕਲਾਸ ਵਿੱਚ ਪੜ੍ਹਨ ਵਾਲੇ ਨੇ, ਉਹਨਾਂ ਨੂੰ ਜਮਾਤੀ ਕਿਹਾ ਜਾਂਦਾ ਹੈ। ਮਹਾਰਾਜ ਨੇ ਸਗਲ ਜਮਾਤੀ, ਸਾਰੇ ਸੰਸਾਰ ਨੂੰ ਜਿਹੜਾ ਆਪਣਾ ਮਿੱਤਰ ਮੰਨਦਾ ਹੈ, ਮੇਰੇ ਵਾਸਤੇ ਉਹ ਭਾਈ ਆਈ ਪੰਥ ਦਾ ਜਿਹੜਾ ਹੈ, ਆਈ ਪੰਥ ਨੂੰ ਮੰਨਣ ਵਾਲਾ ਹੈ। ਮਨ ਜੀਤੈ ਜਗ ਜੀਤ, ਜਿਹਨੇ ਆਪਣੇ ਮਨ ਨੂੰ ਜਿੱਤ ਲਿਆ ਉਹੀ ਜਗਤ ਨੂੰ ਜਿੱਤ ਸਕਦਾ ਹੈ। ਭਾਈ ਜੋਗੀ ਜੇ ਮਨ ਨੂੰ ਨਹੀਂ ਜਿੱਤਿਆ ਤੇ ਫਿਰ ਖਾਲੀ ਆਹ ਭੇਖ ਬਣਾਉਣ ਦਾ ਕੋਈ ਲਾਭ ਨਹੀਂ। ਮਨ ਨੂੰ ਜਿੱਤ ਪਹਿਲਾਂ, ਜਿੱਦਣ ਤੂੰ ਆਪਣੇ ਮਨ ਨੂੰ ਜਿੱਤੇਗਾ ਖੇਡ ਉਦਣ ਹੀ ਬਣੇਗੀ।